ਮੈਂ ਪਿੰਡ ਬਾਜਕ, ਜ਼ਿਲ੍ਹਾ ਬਠਿੰਡੇ 'ਚ ਮੈਂ ਖੜਾ ਹਾਂ। ਮੇਰੇ ਨਾਲ ਸਾਰੇ ਪਿੰਡ ਵਾਲੇ ਆ। ਪਰਸੋਂ ਜਦੋਂ ਗੜੇ ਪਏ, ਆਹ ਦੇਖੋ ਕੀ ਹਾਲ ਹੋ ਗਿਆ ਆਹ ਕਣਕ ਦਾ। ਫਸਲ ਆਹ ਦੇਖੋ ਛੱਲੀਆਂ, ਮੈਨੂੰ ਲੱਗਦਾ ਇੱਕ ਮਹੀਨੇ 'ਚ ਆਹ ਕਣਕ ਆ ਜਾਣੀ ਆ ਜਾਣੀ ਸੀ ਤੇ ਇਹਨਾਂ ਦੇ ਘਰਾਂ 'ਚ ਵਿਚਾਰਿਆਂ ਦੇ ਦਾਣੇ ਆ ਜਾਣੇ ਸੀ। ਆ ਜਿੱਥੇ ਜਿੱਥੇ ਗੜੇ ਪਏ ਆ, ਮੈਨੂੰ ਲੱਗਦਾ ਘੱਟ ਤੋਂ ਘੱਟ ਹਜ਼ਾਰਾਂ ਏਕੜ ਜ਼ਮੀਨ, ਕਈ ਪਿੰਡ ਤਬਾਹ ਕਰਤੇ ਗੜੇ। ਮੁੱਖ ਮੰਤਰੀ ਭਗਵੰਤ ਮਾਨ ਨੂੰ ਤਾਂ ਸ਼ਾਇਦ ਪਤਾ ਹੀ ਨਾ ਹੋਵੇ ਇੱਥੇ ਗੜੇ ਪੰਜਾਬ 'ਚ ਪਏ ਆ। ਮੁੱਖ ਮੰਤਰੀ ਸਾਹਿਬ, ਤੁਹਾਨੂੰ ਬਾਨਵੇਂ ਸੀਟਾਂ ਜਿਤਾਈਆਂ ਪੰਜਾਬ ਦੀ ਜਨਤਾ ਨੇ। ਸਾਰੇ ਗਰੀਬ ਕਿਸਾਨਾਂ ਨੇ ਸੋਚਿਆ ਕਿ ਤੁਸੀਂ ਉਹਨਾਂ ਦੀ ਜਦੋਂ ਮੁਸ਼ਕਿਲ 'ਚ ਸਾਰ ਦੋਗੇ। ਵੱਡੇ ਬਾਦਲ ਸਾਹਿਬ ਜਦੋਂ ਮੁੱਖ ਮੰਤਰੀ ਸੀ, ਜਿੱਥੇ ਕੋਈ ਪੰਜਾਬ ਤਕਲੀਫ ਹੁੰਦੀ ਸੀ, ਆਪ ਹੁੰਦੇ ਸੀ ਉੱਥੇ। ਮੈਂ ਇਸ ਕਰਕੇ ਬੇਨਤੀ ਕਰਨਾ ਚਾਹੁੰਦਾ ਹਾਂ, ਅੱਜ ਅਸੈਂਬਲੀ ਦਾ ਸੈਸ਼ਨ 'ਚ ਵੀ ਹੈ, ਅਸੀਂ ਆਪਣੇ ਐਮਐਲਏ ਸਾਹਿਬ ਨੂੰ ਵੀ ਕਿਹਾ ਉੱਥੇ ਰੇਜ਼ ਕਰਨ ਕਿ ਇਮੀਡੀਏਟਲੀ ਘੱਟ ਤੋਂ ਘੱਟ ਜਿਹੜਾ ਇੱਥੋਂ ਦਾ ਖੁੱਡੀਆਂ ਸਾਹਿਬ ਮੰਤਰੀ ਐਗਰੀਕਲਚਰ ਦੇ, ਘੱਟ ਤੋਂ ਘੱਟ ਉਹਨਾਂ ਨੂੰ ਤਾਂ ਆਉਣਾ ਚਾਹੀਦਾ ਸੀ। ਨਾਲੇ ਇੱਥੋਂ ਦਾ ਮੈਨੂੰ ਲੱਗਦਾ ਉਹਨਾਂ ਦਾ ਪਿੰਡ ਨਾਲ ਹੀ ਹੈ, ਵੀਹ ਪੱਚੀ ਕਿਲੋਮੀਟਰ ਦੇ ਉਹਨਾਂ ਦਾ ਪਿੰਡ ਹੈ।
ਪੰਦਰਾਂ ਕਿਲੋਮੀਟਰ ਹੈ ਜੀ, ਪੰਦਰਾਂ ਕਿਲੋਮੀਟਰ ਤੇ ਬੈਠਾ ਵੀਹ ਪੱਚੀ ਕਿਲੋਮੀਟਰ ਹੈ।
ਉਹ ਵੀ ਇੱਥੋਂ ਦੇ ਹਲਕਾ ਜਿਹੜਾ ਐਮਐਲਏ ਉਹ ਵੀ ਨਹੀਂ ਕੋਈ ਸੋ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ, ਇਹਨਾਂ ਨੂੰ ਘੱਟ ਤੋਂ ਘੱਟ ਪੱਚੀ ਤੋਂ ਤੀਹ ਹਜ਼ਾਰ ਰੁਪਇਆ ਕਿੱਲਾ ਮੁਆਵਜ਼ਾ ਜੇ ਨਾ ਦਿੱਤਾ ਤਾਂ ਵਿਚਾਰੀ ਪਰਿਵਾਰ ਤਬਾਹ ਹੋ ਜਾਣਗੇ।
ਹਾਂਜੀ, ਉਹਦਾ ਖਤਮ ਹੋ ਗਈ, ਸਾਰੇ ਆਉਂਦੇ ਨਹੀਂ ਕੋਈ ਜੀ।
ਇਹਨਾਂ ਨੇ ਇੱਥੇ ਬਹੁਤ ਲੋਕ ਠੇਕੇ ਕਿਹਨੇ ਕਿਹਨੇ ਲਿੱਤੀ ਹੈ?
ਅੱਛਾ, ਕਿ ਆ
ਆਪਣੇ ਕੋਲ ਠੇਕੇ
ਆਹ ਵੇਖ ਲਓ ਜੀ, ਮਾੜਾ ਜਿਹਾ ਕੈਮਰਾ
ਅਜੈਬ ਸਿੰਘ ਹੈ ਜੀ, ਅਜੈਬ
ਹੈ
ਥੱਲੇ ਵੀ ਲਾ ਦਿਓ ਜੀ ਮਾੜਾ ਜਿਹਾ ਕੈਮਰਾ।
ਸਿੰਘ, ਅਜੈਬ ਸਿੰਘ ਜੀ।
ਬਾਈ ਚੁੱਪ ਕਰਿਓ ਇੱਕ ਮਿੰਟ।
ਆ ਪਿੰਡ ਬਾਜਕ ਦੇ ਆ ਵਿਚਾਰਾ ਗਰੀਬ ਕਿਸਾਨ ਹੈ ਅਜੈਬ ਸਿੰਘ।
ਅਜੈ ਸਿੰਘ।
ਕਿੰਨੇ ਦਾ ਠੇਕਾ ਲਿੱਤਾ ਜੀ ਜ਼ਮੀਨ?
ਕਿੰਨੇ?
ਪੱਚੀ ਅੱਸੀ ਹਜ਼ਾਰ ਨੂੰ ਕਿੱਲਾ ਲਈ ਹੈ ਜੀ।
ਅੱਸੀ ਹਜ਼ਾਰ ਨੂੰ ਜੀ।
ਅੱਸੀ ਹਜ਼ਾਰ ਨੂੰ ਜ਼ਮੀਨ ਠੇਕੇ ਤੇ ਲੈ ਕੇ ਇਹ ਵਿਚਾਰਿਆਂ ਨੇ ਕਣਕ ਵੇਚੀ ਸੀ, ਸਾਰੀ ਤਬਾਹ ਹੋ ਗਈ। ਅੱਸੀ ਹਜ਼ਾਰ ਦੇ
ਮਗਰਲੇ ਸਾਲ ਵੀ ਖਤਮ ਹੋ ਗਈ ਜੀ।
ਤੂੜੀ ਵੀ ਹੈ ਨਹੀਂ ਜੀ ਘਰੇ, ਨਾ ਕਣਕ ਘਰੇ ਖਾਣ ਨੂੰ,
ਉੱਤੇ ਅੱਸੀ ਹਜ਼ਾਰ ਦੇ ਉੱਤੇ ਇਹਦੇ ਤੇ ਖਰਚਾ ਹੋਣਾ ਪੰਦਰਾਂ ਵੀਹ ਹਜ਼ਾਰ ਰੁਪਇਆ ਕਿੱਲਾ।
ਖਰਚਾ ਵੀ ਹੋਇਆ ਜੀ,
ਲੱਖ ਰੁਪਏ ਪੈ ਗਈ ਜੀ।
ਸੋ ਹਾਲਾਤ ਹੈ।
ਅਗਲੀ ਫਸਲ ਦਾ
ਸੋ ਇਹ
ਨਾ ਕਣਕ ਜੀ ਘਰੇ ਖਾਣ ਨੂੰ, ਨਾ ਤੂੜੀ।
ਵੀ ਚਾਹੀਦਾ ਜੀ ਖਰਚਾ।
ਅਗਲੀ ਅਗਲੀ ਫਸਲ ਦਾ ਵੀ ਖਰਚਾ। ਮੈਨੂੰ ਬੜਾ ਦੁੱਖ ਆ ਰਿਹਾ ਜਦੋਂ ਅੱਜ ਮੈਂ ਆਇਆ। ਦੇਖੋ ਲੋਕਾਂ ਦੇ ਸਾਰੇ ਚਿਹਰਿਆਂ ਤੇ ਦੇਖੋ ਕਿੱਡੀ ਉਦਾਸੀ ਹੈ। ਇੱਕ ਮਹੀਨੇ ਬਾਅਦ ਇਹਨਾਂ ਦੇ ਘਰਾਂ 'ਚ ਦਾਣੇ ਆ ਜਾਣੇ ਸੀ। ਆ ਇੱਕ ਮਹੀਨੇ ਤੋਂ ਪਹਿਲਾਂ ਹੀ ਇਹਨਾਂ ਦਾ ਐਡਾ ਵੱਡਾ ਨੁਕਸਾਨ ਹੋਇਆ। ਤਾਂ ਸਰਕਾਰ ਨੂੰ ਔਖੀ ਘੜੀ ਦੇ ਵਿੱਚ ਖੜਨਾ ਚਾਹੀਦਾ ਹੈ, ਇਹਨੂੰ ਖੜਨਾ ਪੈਣਾ ਹੈ। ਸੋ ਮੈਂ ਬੇਨਤੀ ਕਰਦਾ ਕਿ ਇਮੀਡੀਏਟਲੀ ਮੁਆਵਜ਼ਾ ਦਿੱਤਾ ਜਾਏ।
ਸਰ ਜੀ, ਤੀਹ ਕਿੱਲੇ ਆ ਮਹਿੰਦਰ ਕੋਲੇ, ਇਸ ਵਿਚਾਰੇ ਕੋਲੇ ਇੱਥੇ ਹੀ ਤੀਹ ਕਿੱਲੇ ਆ, ਸੇਵਕ ਸਿੰਘ ਕੋਲੇ ਜੀ ਆਪਣਾ ਮਹਿੰਦਰ ਆ, ਸਾਰੇ ਖਤਮ ਹੋ ਗਈ
ਆਹ ਸੀ ਕੈਮਰਾ ਲਾਓ ਥੱਲੇ, ਜਮਾ ਖਤਮ ਹੀ ਹੋ ਗਈ ਜੀ ਕਣਕ।
ਸੁੱਕ ਚੱਲੀ ਆ ਦੇਖੋ,
ਆ।
ਹਾਂਜੀ, ਖਾਣ ਨੂੰ ਦਾਣੇ ਵੀ ਹੈ ਨਹੀਂ ਗੇ ਜੀ ਹੁਣ,
ਏਰੀਆ ਸਾਰਾ ਇਹਨਾਂ ਕੋਲੇ ਆ ਜੀ।
ਸੁੱਕਣ ਲੱਗ ਗਈ ਕਣਕ ਸਾਰੀ।
ਸੇਵਕ ਸਿੰਘ ਹੈ ਜੀ।
ਜਮਾਂ ਜੀ।
ਤੂੜੀ ਵੀ ਨਹੀਂ ਬਣਦੀ ਜੀ।
ਇਹਦੇ ਤਾਂ ਕੁਝ ਨਹੀਂ ਹੋਣਾ।
ਤੇ ਕੋਈ ਨਹੀਂ ਆਇਆ ਜੀ ਹਜੇ ਇੱਥੇ ਆਪਣੇ ਪਿੰਡ ਜੀ।